ਜ਼ਿਲ੍ਹਾ ਮੋਹਾਲੀ ਵਿੱਚ ਹੋ ਰਹੀ ਹੈ ਪੇਂਡੂ ਫੁੱਟਬਾਲ ਲੀਗ ਦੀ ਸ਼ੁਰੂਆਤ। ਠੇਕੇਦਾਰ ਅਮਰਜੀਤ ਸਿੰਘ ਮੈਮੋਰੀਅਲ ਫੁੱਟਬਾਲ ਕਲੱਬ ਕੁਰਾਲੀ ਕਰਵਾਏਗਾ ਇਹ ਲੀਗ। ਕਲੱਬ ਮੈਂਬਰਾਂ ਨੇ ਵੀ ਲੀਗ ਬਾਰੇ ਦਿੱਤੀ ਬਰੀਕੀ ਨਾਲ ਜਾਣਕਾਰੀ।
ਜ਼ਿਲ੍ਹਾ ਮੋਹਾਲੀ ਦੇ ਵਿੱਚ ਇੱਕ ਫੁੱਟਬਾਲ ਦੀ ਲੀਗ ਸ਼ੁਰੂ ਹੋ ਰਹੀ ਹੈ, ਜਿਸ ਦੇ ਵਿੱਚ ਅੱਜ ਖਿਡਾਰੀਆਂ ਦੇ ਨਾਲ ਗੱਲਬਾਤ ਵੀ ਕੀਤੀ ਗਈ ਹੈ ਤੇ ਇੰਟਰਨੈਸ਼ਨਲ ਫੁੱਟਬਾਲ ਦੇ ਕੋਚ ਵੀ ਜਿਹੜੇ ਪੁੱਜੇ ਨੇ। ਕੀ ਕੀ ਔਕੜਾਂ ਆਈਆਂ ਸਨ ਫੁੱਟਬਾਲ ਦੇ ਵਿੱਚ ਤੇ ਕਿਹੜੀ ਕਿਹੜੀ ਲੀਗ ਸ਼ੁਰੂ ਹੋ ਰਹੀ ਹੈ, ਤੇ ਗੱਲਬਾਤ ਵੀ ਕਰਦੇ ਆ ਪ੍ਰਬੰਧਕਾਂ ਦੇ ਨਾਲ। ਸਰ, ਆਪਣਾ ਨਾਮ ਕੀ ਹੈ, ਡੈਜ਼ਿਗਨੇਸ਼ਨ ਕੀ ਹੈ ਤੇ ਕਿਹੜੀ ਲੀਗ ਸ਼ੁਰੂ ਹੋ ਰਹੀ ਹੈ?
ਦੇਖੋ, ਮੇਰਾ ਨਾਮ ਜਸਮੀਤ ਸਿੰਘ ਹੈ ਤੇ ਮੈਂ ਕਲੱਬ ਦਾ ਸੈਕਟਰੀ ਹਾਂ, ਠੇਕੇਦਾਰ ਅਮਰਜੀਤ ਫੁੱਟਬਾਲ ਕਲੱਬ ਦਾ, ਤੇ ਨਾਲ ਇੰਡੀਆ ਵੂਮਨ ਟੀਮ ਨਾਲ ਵੀ ਮੈਂ ਕੰਮ ਕਰਦਾ ਐਜ਼ ਅ ਗੋਲਕੀਪਰ ਕੋਚ। ਤੇ ਇਹ ਜਿਹੜੀ ਲੀਗ ਹੈ, ਸਾਡੇ ਕਲੱਬ ਵੱਲੋਂ ਕਰਾਈ ਜਾ ਰਹੀ ਹੈ, ਮੋਹਾਲੀ ਜ਼ਿਲ੍ਹੇ ਦੀ ਪਿੰਡਾਂ ਦੀ ਲੀਗ ਕਰਾਈ ਜਾ ਰਹੀ ਹੈ, ਜਿਹਦੇ ਤਕਰੀਬਨ ਬਾਈ ਪਿੰਡਾਂ ਦੀਆਂ ਟੀਮਾਂ ਭਾਗ ਲੈ ਰਹੀਆਂ ਨੇ। ਤੇ ਉਹਨੂੰ ਉਹਦੇ ਵਿੱਚ ਸਾਡੇ ਕਲੱਬ ਵਾਲੇ ਇਹਨੂੰ ਹੋਮ ਐਂਡ ਅਵੇ ਸਿਸਟਮ ਦੇ ਵਿੱਚ ਕਰਾ ਰਹੇ ਹੈ, ਜਿੱਦਾਂ ਕਿ ਓਪਨਿੰਗ ਇੱਕ ਜਗ੍ਹਾ ਤੇ ਹਰੇਕ ਮੋਹਾਲੀ ਜ਼ਿਲ੍ਹੇ ਦੇ ਪਿੰਡ ਦੇ ਵਿੱਚ ਲੀਗ ਦੇ ਮੈਚ ਹੋਣਗੇ ਉਹਦੇ ਵਿੱਚ।
ਕਿ ਚੋਣ ਕਿਵੇਂ ਕੀਤੀ ਜਾ ਰਹੀ ਹੈ ਪਲੇਅਰਾਂ ਦੀ ਤੇ ਅੱਗੇ ਜਿਹੜੇ ਪਲੇਅਰਾਂ ਨੂੰ ਕੀ ਫਾਇਦਾ ਹੋਵੇਗਾ ਜੀ?
ਦੇਖੋ, ਜਿਹੜੀ ਇਹ ਲੀਗ ਹੈ, ਸਾਡੀ ਲੀਗ ਦਾ ਇੱਕ ਮੋਟਿਵ ਹੈ ਕਿ ਇਸ ਲੀਗ 'ਚ ਹਰੇਕ ਪਿੰਡਾਂ 'ਚੋਂ ਜਿਹੜੀ ਟੀਮਾਂ ਦੇ ਚੰਗੇ ਬੱਚੇ ਆ, ਦੋ ਦੋ ਤਿੰਨ ਤਿੰਨ, ਉਹਨਾਂ ਨੂੰ ਅਸੀਂ ਟੀਮਾਂ 'ਚੋਂ ਚੁਣ ਕੇ ਉਹਨਾਂ ਦੀ ਇੱਕ ਆਪਾਂ ਇੱਕ ਟੀਮ ਬਣਾਈਏ, ਉਸ ਟੀਮ ਨੂੰ ਅਸੀਂ ਇੱਕ ਕੈਂਪ ਲਾਈਏ, ਜਿੱਦਾਂ ਸਾਡੇ ਕੋਚ ਸਾਹਿਬ ਨੇ ਪਹਿਲਾਂ ਤੁਹਾਨੂੰ ਦੱਸਿਆ ਹੀ ਹੈ, ਕੈਂਪ ਲਾਇਆ ਜਾਵੇ ਤੇ ਕੈਂਪ ਤੋਂ ਬਾਅਦ ਜਿੰਨੇ ਵੀ ਆਲ ਇੰਡੀਆ ਦੇ ਟੂਰਨਾਮੈਂਟ, ਆਲ ਓਪਨ ਦੇ ਟੂਰਨਾਮੈਂਟ ਆਪਣੇ ਪੰਜਾਬ ਦੇ ਵਿੱਚ ਤੇ ਪੰਜਾਬ ਦੇ ਬਾਹਰ ਹੁੰਦੇ ਨੇ, ਐਮਪੀ, ਮਹਾਰਾਸ਼ਟਰ 'ਚ, ਅਸੀਂ ਬੱਚਿਆਂ ਨੂੰ ਉੱਥੇ ਲਿਜਾ ਕੇ ਇੱਕ ਪਲੇਟਫਾਰਮ ਦੇ ਸਕੀਏ ਤਾਂ ਕਿ ਉਹ ਨੈਸ਼ਨਲ ਲੈਵਲ ਤੇ ਜਾ ਕੇ ਤੇ ਕੱਲ੍ਹ ਨੂੰ ਆਪਣੀਆਂ ਜੌਬ ਵੀ ਲੈ ਸਕਣ। ਸਾਡਾ ਇਹ ਮੋਟਿਵ ਹੈ।
ਕਿੰਨਾ ਚਿਰ ਲੀਗ ਚੱਲੇਗੀ ਤੇ ਕਿੰਨੇ ਕੁ ਮੈਚ ਜਿਹੜੇ ਹੋਣਗੇ? ਕਿਆ ਉਹ ਮੈਚ ਕੁਰਾਲੀ ਦੇ ਵਿੱਚ ਹੋਣਗੇ ਜਾਂ ਬਾਹਰ ਵੀ ਕਰਵਾਏ ਜਾਣਗੇ?
ਦੇਖੋ, ਇਹ ਤਕਰੀਬਨ ਚਾਰ ਤੋਂ ਪੰਜ ਮਹੀਨੇ ਲੰਬੀ ਲੀਗ ਚੱਲਣੀ ਹੈ। ਇਹ ਵੀਕਐਂਡ ਤੇ ਵੀ ਲੀਗ ਸਾਡੀ ਹੋਣੀ ਹੈ ਤੇ ਹਰੇਕ ਹਫਤੇ ਦੇ ਵਿੱਚ ਅਸੀਂ ਦੋ ਮੈਚੇਸ ਅਸੀਂ ਕਰਵਾਵਾਂਗੇ ਉਹਦੇ ਵਿੱਚ, ਤੇ ਤਕਰੀਬਨ ਮੈਚ ਇਹ ਲਗਾ ਲਓ ਤੁਸੀਂ, ਮੇਰੇ ਹਿਸਾਬ ਨਾਲ ਕੋਈ ਸੱਤਰ ਅੱਸੀ ਦੇ ਕਰੀਬ ਮੈਚੇਸ ਹੋ ਜਾਣੇ ਹੈ ਜਿਹਦੇ ਵਿੱਚ।
ਅੱਜ ਮੀਟਿੰਗ ਵੀ ਕੀਤੀ ਗਈ ਹੈ, ਕੀ ਕੀ ਸਮੱਸਿਆਵਾਂ ਦਾ ਸਾਹਮਣਾ ਕਰਨਾ ਪਿਆ ਤੇ ਕੀ ਗੱਲਬਾਤ ਕੀਤੀ ਹੈ ਜੀ?
ਦੇਖੋ, ਸਮੱਸਿਆ ਤਾਂ ਸਾਨੂੰ ਕੋਈ ਇੰਨੀ ਪਈ ਨਹੀਂ ਹੈ। ਚਲੋ ਅਸੀਂ ਬਾਕੀ ਜੋ ਸਾਡੇ ਰੂਲ ਰੈਗੂਲੇਸ਼ਨਸ ਹੈ, ਕਿਹੜੇ ਰੂਲ ਦੇ, ਫੀਫਾ ਰੂਲ ਦੇ ਅਕੋਰਡਿੰਗ ਸਾਡੀ ਲੀਗ ਚੱਲੇਗੀ, ਪਿੰਡਾਂ 'ਚ ਜੋ ਨੌਜਵਾਨ ਹੈ ਕਿਹੜੇ ਇੱਕ ਦੋ ਦੂਜੇ ਪਿੰਡਾਂ 'ਚ ਖੇਡਦੇ ਨੇ, ਉਹ ਸਾਰੇ ਕਿਸ ਤਰ੍ਹਾਂ ਖੇਡਣਗੇ, ਉਹਦੇ ਬਾਰੇ ਅਸੀਂ ਸਾਰੀ ਚਰਚਾ ਕੀਤੀ ਹੈ। ਤੇ ਜਿ- ਜਿੰਨੀਆਂ ਟੀਮਾਂ ਹੈ ਉਹਨਾਂ ਦੇ ਪੂਲ ਬਣਾਏ ਗਏ ਨੇ। ਹਰੇਕ ਪੂਲ ਦੇ ਵਿੱਚ ਪੰਜ ਟੀਮਾਂ, ਕਿਸੇ 'ਚ ਛੇ ਟੀਮਾਂ ਹੈ, ਟੋਟਲ ਬਾਈ ਟੀਮਾਂ ਭਾਗ ਲੈ ਰਹੀਆਂ ਨੇ ਤੇ ਉਹਨਾਂ ਦੇ ਬਾਰਾਂ ਹਫ਼ਤਿਆਂ ਦੇ ਅਸੀਂ ਫਿਕਸਚਰ ਬੱਚੇ ਉਹਨਾਂ ਨੂੰ ਦੇ ਦਿੱਤੇ ਹੈ।
ਤੁਸੀਂ ਬਾਈ ਪਿੰਡਾਂ ਦੀ ਗੱਲ ਕੀਤੀ ਹੈ, ਖਿਡਾਰੀਆਂ ਦੀ ਚੋਣ ਕਿਵੇਂ ਹੋਵੇਗੀ? ਇੱਕ ਪਿੰਡ ਵੱਲੋਂ ਹੀ ਸਾਰੇ ਖਿਡਾਰੀ ਇੱਕ ਪਿੰਡ ਦੇ ਖੇਲਣਗੇ ਜਾਂ ਫਿਰ ਚਾਰ ਜਾਂ ਪੰਜ ਪਿੰਡਾਂ ਦੀ ਇੱਕ ਟੀਮ ਬਣੇਗੀ? ਕਿਵੇਂ ਚੋਣ ਹੋਵੇਗੀ?
ਨਹੀਂ, ਦੇਖੋ, ਇਹ ਖੇਡੇਗਾ ਇੱਕ ਪਿੰਡ ਦੀ ਟੀਮ, ਇੱਕ ਪਿੰਡ ਦੀ ਟੀਮ ਹੈ, ਇੱਕ ਸਪੋਜ਼ ਮੰਨ ਲਓ ਖਿਦਰਾਬਾਦ ਤੇ ਗੋਸਲਾਂ ਖੇਡ ਰਹੀ ਹੈ। ਹੁਣ ਮੰਨ ਲਓ ਖਿਦਰਾਬਾਦ 'ਚ ਦੋ ਤਿੰਨ ਚੰਗੇ ਪਲੇਅਰ ਹੈ, ਅਸੀਂ ਉਹਨਾਂ ਨੂੰ ਪਤਾ ਸਾਨੂੰ ਵੀ ਇਹ ਨੈਸ਼ਨਲ ਲੈਵਲ 'ਤੇ ਖੇਡ ਸਕਦਾ। ਉਹ ਦੋ ਤਿੰਨ ਬੱਚੇ ਦੋ ਤਿੰਨ ਬੱਚੇ ਗੋਸਲਾਂ 'ਚ ਚੰਗੇ ਹੈ, ਉਹਨਾਂ ਨੂੰ ਲੈ ਕੇ ਫਿਰ ਅਸੀਂ ਇੱਕ ਟੀਮ ਬਣਾਵਾਂਗੇ, ਆਪਣੇ ਕਲੱਬ ਦੀ ਜਾਂ ਮੋਹਾਲੀ ਦੀ ਇੱਕ ਟੀਮ ਬਣਾਵਾਂਗੇ। ਜਿਸ ਟੀਮ ਦਾ ਕੈਂਪ ਲੱਗੇਗਾ, ਉਹੀ ਟੀਮ ਨੂੰ ਅਸੀਂ ਅੱਗੇ ਲਿਜਾ ਕੇ ਪੰਜਾਬ ਲੀਗ ਹੋ ਗਈ ਹੈ ਅਤੇ ਓਪਨ ਆਲ ਇੰਡੀਆ ਦੇ ਫੁੱਟਬਾਲ ਦੇ ਟੂਰਨਾਮੈਂਟਸ ਹੋ ਗਏ ਹੈ, ਡਿਪਾਰਟਮੈਂਟਲ ਟੂਰਨਾਮੈਂਟ ਹੋ ਗਏ, ਅਸੀਂ ਉਹ ਟੀਮ ਨੂੰ ਉਸ ਲੈਵਲ 'ਤੇ ਲੈ ਕੇ ਜਾਵਾਂਗੇ।
ਲੀਗ ਦੀ ਗੱਲ ਕਰੀਏ, ਖਰਚ ਕਿਉਂਕਿ ਵੱਡੀ ਲੀਗ ਕਰਵਾਉਣ ਜਾ ਰਹੇ ਹੋ, ਖਰਚਾ ਵੀ ਵੱਡਾ ਹੋਵੇਗਾ, ਬਜਟ ਵੀ ਵੱਡਾ ਹੋਵੇਗਾ, ਇਹਦੀ ਸਪੋਰਟ ਕਿੱਥੇ ਕਿੱਥੋਂ ਮਤਲਬ ਤੁਹਾਨੂੰ ਮਿਲ ਰਹੀ ਹੈ?
ਦੇਖੋ, ਫਿਲਹਾਲ ਤਾਂ ਸਾਡੇ ਜਿੰਨੇ ਵੀ ਸਪੋਰਟਸ ਪ੍ਰੇਮੀ ਹੈ, ਉਹ ਸਾਨੂੰ ਸਪੋਰਟ ਕਰ ਰਹੇ ਨੇ ਤੇ ਸਾਡੀ ਇੱਕ ਦੋ ਬੰਦਿਆਂ ਨਾਲ ਗੱਲ ਚੱਲਦੀ ਹੈ ਅਤੇ ਉਹ ਲੀਗ ਨੂੰ ਸਪੋਂਸਰ ਕਰਨ ਵਾਸਤੇ ਵੀ ਐਗਰੀ ਹੈ। ਥੋੜ੍ਹਾ ਟੂਰਨਾਮੈਂਟ ਕਰਾ ਕੇ ਉਹ ਤਕਰੀਬਨ ਸਾਨੂੰ ਕਰਨਗੇ। ਉਹਨਾਂ ਦਾ ਨਾਂ ਦਾ ਖੁਲਾਸਾ ਵੀ ਅਸੀਂ ਬਹੁਤ ਜਲਦੀ ਤੁਹਾਨੂੰ ਕਰ ਦਾਂਗੇ।
ਅ, ਜਿਹੜੇ ਪਲੇਅਰ ਜਿੱਤਣਗੇ ਜਾਂ ਟੀਮਾਂ ਜਿੱਤਣਗੀਆਂ, ਉਹਨਾਂ ਨੂੰ ਵੀ ਕੋਈ ਇਨਾਮ ਵਗੈਰਾ ਦਿੱਤੇ ਜਾ ਰਹੇ ਜੀ?
ਬਿਲ ਹਾਂਜੀ, ਸਾਰੀ ਟੀਮਾਂ ਨੂੰ ਅਸੀਂ ਕਲੱਬ ਵੱਲੋਂ ਕਿੱਟਾਂ ਦੇ ਰਹੇ ਹਾਂ। ਇਸ ਕਰਕੇ ਅਸੀਂ ਉਹਨਾਂ ਤੋਂ ਲਿਸਟਾਂ ਲੈ ਰਹੇ ਹਾਂ। ਹਰੇਕ ਪਿੰਡ ਨੂੰ, ਬਾਈ ਦੇ ਬਾਈ ਪਿੰਡਾਂ ਨੂੰ ਕਿੱਟ ਕਲੱਬ ਵੱਲੋਂ ਦਿੱਤੀ ਜਾਊਗੀ, ਬਾਲਾਂ ਵੀ ਅਸੀਂ ਕਲੱਬ ਵੱਲੋਂ ਦੇਵਾਂਗੇ ਅਤੇ ਉਹ ਤੋਂ ਬਾਅਦ ਜਿੱਤਣ ਵਾਲੀਆਂ ਟੀਮਾਂ ਨੂੰ ਅਸੀਂ ਕੈਸ਼ ਪ੍ਰਾਈਜ਼ ਵੀ ਕਲੱਬ ਵੱਲੋਂ ਦੇਵਾਂਗੇ।
ਠੀਕ ਹੈ।
ਨਾਮ ਕੀ ਹੈ, ਡੈਜ਼ਿਗਨੇਸ਼ਨ ਕੀ ਹੈ ਤੇ ਅੱਜ ਜਿਹੜੀ ਹੈ ਕਾਫੀ ਪਲੇਅਰ ਦੇ ਨਾਲ ਗੱਲਬਾਤ ਹੋਈ ਹੈ, ਕੀ ਗੱਲਬਾਤ ਹੋਈ ਹੈ, ਕਿਹੜਾ ਟੂਰਨਾਮੈਂਟ ਸ਼ੁਰੂ ਹੋ ਰਿਹਾ ਹੈ?
ਮੈਂ ਜੀ ਇੱਥੇ ਕੁਰਾਲੀ ਤੋਂ ਬਿਲੋਂਗ ਕਰਦਾ। ਮੇਰਾ ਨਾਮ ਬਲਬੀਰ ਸਿੰਘ ਚਾਵਲਾ ਹੈ। ਮੈਂ ਪ੍ਰੋਫੈਸ਼ਨਲ ਫੁੱਟਬਾਲ ਖੇਡਿਆ ਵੀਹ ਸਾਲ ਫੁ- ਭਾਰਤ ਦੇ ਵਿੱਚ ਅਲੱਗ-ਅਲੱਗ ਡਿਪਾਰਟਮੈਂਟਾਂ ਅਤੇ ਕਲੱਬਾਂ ਤੋਂ, ਅਤੇ ਹੁਣ ਮੇਰਾ ਜਿਹੜਾ ਡੈਜ਼ਿਗਨੇਸ਼ਨ ਹੈਗਾ, ਮੈਂ ਰਿਟਾਇਰਡ ਬੰਦਾ ਹੈ। ਮੈਂ ਸਪੋਰਟਸ ਅਥਾਰਟੀ ਆਫ ਇੰਡੀਆ ਤੋਂ ਨੌਰਥ ਜ਼ੋਨ ਦਾ ਸਕੀਮ ਇੰਚਾਰਜ ਰਿਟਾਇਰ ਹੋਇਆ।
ਹੂੰ ਤੇ ਸਰ, ਲੀਗ ਕਰਵਾਈ ਜਾ ਰਹੀ ਹੈ, ਕਿਵੇਂ ਦੀ ਇਹ ਲੀਗ ਹੋਵੇਗੀ, ਕਿਵੇਂ ਖਿਡਾਰੀਆਂ ਦੀ ਜਿਹੜੀ ਟੀਮਾਂ ਦੀ ਚੋਣ ਕੀਤੀ ਜਾ
ਲੀਗ ਇਹ ਦੇਖਦੇ ਹੋਏ ਵੀ ਸਾਡੇ ਜਿਹੜੇ ਕੁਰਾਲੀ ਦਾ ਇਲਾਕਾ, ਇਹਦੇ 'ਚ ਫੁੱਟਬਾਲ ਦਾ ਟੈਲੈਂਟ ਬਹੁਤ ਆ, ਉਸ ਟੈਲੈਂਟ ਨੂੰ ਪੈਟ ਅਪ ਕਰਨ ਦੇ ਲਈ ਅਸੀਂ ਇਹ ਲੀਗ ਸ਼ੁਰੂ ਕੀਤੀ ਹੈ ਤਾਂ ਕਿ ਜਿਹੜੇ ਸਾਡੇ ਬੱਚੇ ਹੈਗੇ ਆ, ਉਹਨਾਂ ਨੂੰ ਅੱਗੇ ਖੇਡਣ ਦਾ ਮੌਕਾ ਮਿਲ ਸਕੇ।
ਕਿੰਨਾ ਕੁ ਫਾਇਦਾ ਮਿਲੇਗਾ ਖਿਡਾਰੀਆਂ ਨੂੰ?
ਫਾਇਦਾ ਤਾਂ ਜੇ ਜਿਹੜਾ ਮਿਹਨਤ ਕਰੇਗਾ, ਉਹਨੂੰ ਫਾਇਦਾ ਮਿਲੇਗਾ ਹੀ, ਕਿਉਂਕਿ ਅੱਜ ਕੱਲ੍ਹ ਤਾਂ ਕੀ ਉਹ ਜਿਹੜੀ ਗੇਮ ਹੈਗੀ ਫੁੱਟਬਾਲ ਦੀ, ਬਹੁਤ ਪਾਪੂਲਰ ਹੈ। ਇਹਦੇ 'ਚ ਸਾਰਾ ਕੁਛ ਹੀ ਹੈ, ਜੋਬਸ ਵੀ ਹੈਗੀਆਂ, ਪੈਸਾ ਵੀ ਹੈਗਾ, ਸਾਰਾ ਕੁਛ ਹੈਗਾ ਇਹਦੇ 'ਚ।
ਕਿਸੇ ਸਮਾਂ ਸੀ ਕੋਈ ਜਦੋਂ ਕੁਰਾਲੀ ਦਾ ਜੇ ਕਹਿ ਲਈਏ, ਰੋਪੜ ਦਾ ਜਾਂ ਮੋਹਾਲੀ ਜ਼ਿਲ੍ਹੇ ਦਾ ਨਾਂ ਬੋਲਦਾ ਸੀ।
ਹਾਂ, ਜਿਸ ਤਰ੍ਹਾਂ ਹੁਣ ਮੈਂ ਤੁਹਾਨੂੰ ਪਹਿਲਾਂ ਦੱਸ ਕੇ ਹਟਿਆ ਵੀ ਮੈਂ ਸਭ ਤੋਂ ਪਹਿਲਾਂ ਪ੍ਰੋਫੈਸ਼ਨਲ ਫੁੱਟਬਾਲ ਖੇਡਣਾ ਇੱਥੇ ਤੇ ਮੈਂ ਕੁਰਾਲੀ ਦਾ, ਪਰਮਾਤਮਾ ਦੀ ਕਿਰਪਾ ਨਾਲ, ਅਤੇ ਮੇਰੀ ਮੇਰੀ ਕੋਸ਼ਿਸ਼ ਇਹੀ ਹੈ ਕਿ ਸਾਡੇ ਤੋਂ ਵੀ ਉੱਤੇ ਜਾਵੇ ਇਹਦਾ ਨਾਮ।
ਤੁਸੀਂ ਖੁਦ ਕੋਚ ਰਹੇ ਹੋ, ਕੀ ਖਿਡਾਰੀਆਂ ਨੂੰ ਆਪਣੇ ਵੱਲੋਂ ਸਲਾਹ ਦੇਣਾ ਚਾਹੋਗੇ?
ਮੈਂ ਤਾਂ ਇਹੀ ਕਹਿੰਦਾ ਵੀ ਜਿਹੜੀ ਮਿਹਨਤ ਕਰਨੀ ਤਾਂ, ਕਿਉਂਕਿ ਫੁੱਟਬਾਲ ਜਿਹੜੀ ਹੈਗੀ ਮਿਹਨਤ ਦੀ ਖੇਡ ਹੈ। ਖੇਡ ਤਾਂ ਕੋਈ ਵੀ ਹੈਗੀ, ਮਿਹਨਤ ਕਰਨੀ ਪੈਣੀ ਹੈ। ਮਿਹਨਤ ਉਹ ਵੀ ਸਿਸਟਮੈਟਿਕ ਐਂਡ ਸਾਇੰਟੀਫਿਕ ਟ੍ਰੇਨਿੰਗ, ਜਿੰਨੀ ਕਿ ਮੇਰੀ ਸਮਝ ਹੈਗੀ ਹੈ, ਅਤੇ ਮੈਂ ਤਾਂ ਆਪ ਕ ਪਿੰਡਾਂ ਪਿੰਡਾਂ ਜਾ ਜਾ ਕੇ ਮੈਂ ਪਹਿਲਾਂ ਕੈਂਪ ਵੀ ਲਾਉਂਦਾ ਰਿਹਾ ਅਤੇ ਹੁਣ ਵੀ ਮੈਂ ਇਹੀ ਕਰਾਂਗਾ।
ਸਾਡੇ ਕਲੱਬ ਵੱਲੋਂ ਇਹ ਦੂਸਰੀ ਮੀਟਿੰਗ ਹੈ ਜੀ। ਅੱਜ ਬੇਸਿਕਲੀ ਐਡਮਿਨਿਸਟ੍ਰੇਸ਼ਨ ਦੇ ਬਾਰੇ ਪੂਰਾ ਅਤੇ ਡੇਟਸ ਫਾਈਨਲ ਕੀਤੀਆਂ ਗਈਆਂ ਜੇ ਇਹ ਕਿਸ ਡੇਟ ਤੋਂ ਸ਼ੁਰੂ ਹੋਏਗੀ। ਲੀਗ ਦਾ ਦੋ ਲਾਈਨ ਏਜੰਡਾ ਹੈਗਾ। ਦੋ ਲਾਈਨ ਏਜੰਡੇ ਦੇ ਵਿੱਚ ਪਹਿਲਾ ਏਜੰਡਾ ਹੈਗਾ ਵੀ ਜੇ ਪਲੇਅਰਸ ਨੂੰ ਕਿਵੇਂ ਫੁੱਟਬਾਲ ਨੂੰ ਕੈਰੀਅਰ ਪ੍ਰੋਸਪਰ ਬਣਾਇਆ ਜਾਵੇ, ਤਾਂ ਕਿ ਪਲੇਅਰਸ ਨੂੰ ਫੁੱਟਬਾਲ ਦੇ ਵਿੱਚ ਕੈਰੀਅਰ ਦਿਖੇ। ਪਹਿਲਾ ਏਜੰਡਾ ਇਹ ਹੈਗਾ ਅਤੇ ਸੈਕਿੰਡ ਏਜੰਡਾ ਬਿਲਕੁਲ ਕਲੀਅਰ ਹੈਗਾ ਵੀ ਜੇ ਬੱਚਿਆਂ ਨੂੰ ਫੁੱਟਬਾਲ ਦੇ ਨਾਲ ਕਿਵੇਂ ਜੋੜਿਆ ਜਾਵੇ, ਬੱਚਿਆਂ ਦੇ ਵਿੱਚ ਕਿਵੇਂ ਮਤਲਬ ਇਹ ਚੀਜ਼ ਲਿਆਈ ਜਾਵੇ ਕਿ ਉਹ ਆ ਕੇ ਗਰਾਊਂਡ ਦੇ ਨਾਲ ਜੁੜਨ। ਅਤੇ ਇਹ ਦੋ ਏਜੰਡਿਆਂ 'ਤੇ ਸਾਡਾ ਕਲੱਬ ਕੰਮ ਕਰ ਰਿਹਾ ਅਤੇ ਇਸ ਮਹੀਨੇ ਤੋਂ ਲੀਗ ਸ਼ੁਰੂ ਹੋ ਰਹੀ ਹੈ, ਜਿਹੜੀ ਕਿ ਇਨ ਐਂਡ ਆਊਟ ਆਊਟ ਵਾਲੀ ਹੈਗੀ ਹੈ। ਕੁਝ ਮੈਚ ਮਤਲਬ ਜਿਵੇਂ ਕੁਰਾਲੀ ਹੋਣਗੇ, ਕੁਝ ਗੋਸਲਾ ਹੋਣਗੇ, ਸਰਾਊਂਡਿੰਗ ਏਰੀਆ ਦੇ ਵਿੱਚ ਸਾਰੀ ਜਗ੍ਹਾ ਅਸੀਂ ਕੁਝ ਮੈਚ ਉਰੇ ਕਰਾਵਾਂਗੇ ਅਤੇ ਕੁਝ ਉੱਥੇ ਜਾ ਕੇ ਮੈਚ। ਅਸੀਂ ਤਾਂ ਇਹੀ ਉਮੀਦ ਕਰਦੇ ਹਾਂ ਜੀ, ਅੱਜ ਇਹਨਾਂ ਨੂੰ ਵੀ ਸਾਰਿਆਂ ਨੂੰ, ਜਿਹੜੇ ਟੀਮ ਮੈਂਬਰਸ ਬਾਈ ਟੀਮਾਂ ਦੇ ਮੈਂਬਰਸ ਆਏ ਸੀਗੇ, ਉਹਨਾਂ ਨਾਲ ਵੀ ਇਹੀ ਗੱਲਬਾਤ ਹੋਈ ਹੈ। ਉਹਨਾਂ ਨੇ ਵੀ ਸਾਨੂੰ ਇਹੀ ਭਰੋਸਾ ਦਿਵਾਇਆ ਕਿ ਪੂਰੇ ਲੀਗ ਦੇ ਵਿੱਚ ਜਿਵੇਂ ਵੀ ਹੋ ਸਕੇਗਾ ਬੱਚਿਆਂ ਨੂੰ ਵੱਧ ਤੋਂ ਵੱਧ ਜੋੜਨ ਦੇ ਪ੍ਰਤੀ ਜਿਵੇਂ ਵੀ ਕੁਝ ਕਰਿਆ ਜਾ ਸਕੇਗਾ ਉਹ, ਅਤੇ ਪਲੇਅਰਸ ਨੂੰ ਵੀ ਬੇਸਿਕਲੀ ਇਹ ਦੱਸਣ ਦੀ ਮਤਲਬ ਕੋਸ਼ਿਸ਼ ਕਰਾਂਗੇ ਵੀ ਜੇ ਉਹ ਇਸ ਤੋਂ ਬਾਅਦ ਕਿਵੇਂ ਨੈਕਸਟ ਉਹਦੇ ਕੈਰੀਅਰ ਦੇ ਲਈ ਕਿਵੇਂ ਅੱਛਾ ਹੈ।